ਹਾਂਜੀ ਭਾਜੀ, ਅੱਜ ਜਿਹੜਾ ਪ੍ਰੋਗਰਾਮ ਹੈ, ਕੀ ਪ੍ਰੋਗਰਾਮ ਦਾ ਹੈ?
ਮਾਨਯੋਗ ਅ, ਡਾਇਰੈਕਟਰ ਸਥਾਨਕ ਸਰਕਾਰ ਵਿਭਾਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਅ, ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੀ ਅ, ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਅੱਜ ਇਕਿਆਸੀਵਾਂ ਫਾਇਰ ਸੇਫਟੀ ਵੀਕ ਮਨਾ ਰਹੇ ਹਾਂ, ਜਿਹਦੇ ਵਿੱਚ ਵੱਖ-ਵੱਖ ਲੜੀ ਦੇ ਤਹਿਤ ਅੱਜ ਦਾ ਪ੍ਰੋਗਰਾਮ ਜਿਹੜਾ ਆਪਾਂ ਮੈਰਾਥਨ ਰੱਖੀ ਹੈ ਫਾਇਰ ਸੇਫਟੀ ਦੀ ਜਾਗਰੂਕਤਾ ਸੰਬੰਧੀ, ਜਿਹੜੀ ਸ਼ਹਿਰ ਦੇ ਇੰਟਰਨਲ ਭਾਗਾਂ ਵਿੱਚੋਂ ਗੁਜ਼ਰੇਗੀ, ਜਿਹਦੇ ਵਿੱਚ ਆਪਾਂ ਲੋਕਾਂ ਨੂੰ ਫਾਇਰ ਸੇਫਟੀ ਸੰਬੰਧੀ ਜਾਗਰੂਕਤਾ ਦੇ ਮੈਸੇਜ ਕਨਵੇ ਕਰਾਂਗੇ, ਜਿਹਦੇ ਨਾਲ ਕਿ ਸ਼ਹਿਰ ਨੂੰ ਸੇਫ ਤੇ ਸੁਰੱਖਿਅਤ ਰੱਖਿਆ ਜਾ ਸਕੇ।
ਸਰ, ਬਟਾਲੇ 'ਚ ਪਹਿਲੀ ਵਾਰੀ ਹੋ ਰਹੀ ਹੈ?
ਜੀ, ਇਹ ਸਰ ਉਪਰਾਲਾ ਜਿਹੜਾ ਵਾ ਅਸੀਂ ਇਸ ਵਾਰੀ ਪਹਿਲੀ ਵਾਰ ਕਰ ਰਹੇ ਹਾਂ, ਤਾਂ ਜੋ ਲੋਕਾਂ 'ਚ ਆਪਣੀ ਹੋਂਦ ਨੂੰ ਦੱਸਿਆ ਜਾਵੇ, ਲੋਕਾਂ ਨੂੰ ਦੱਸਿਆ ਜਾਵੇ ਵੀ ਫਾਇਰ ਵਿਭਾਗ ਵੀ ਇੱਕ ਐਮਰਜੈਂਸੀ ਵਿਭਾਗ ਆ, ਜਿਹੜਾ ਅ, ਉਹਨਾਂ ਦੀ ਸੇਫਟੀ ਵਾਸਤੇ ਹਰ ਸਮੇਂ ਤਿਆਰ ਬਰ ਤਿਆਰ ਬੈਠਾ।
ਰੂਟ ਮੈਪ ਕੀ ਹੋਏਗਾ ਤੁਹਾਡਾ ਇੱਥੇ?
ਰੂਟ ਮੈਪ ਸਰ, ਇੱਥੋਂ ਆਪਾਂ ਸਿੱਧਾ ਖਜੂਰੀ ਗੇਟ, ਖਜੂਰੀ ਗੇਟ ਤੋਂ ਵੱਡੇ ਬਾਜ਼ਾਰ ਥਾਣੀ ਹੁੰਦੇ ਹੋਏ ਗੁਰਦੁਆਰਾ ਕੰਧ ਸਾਹਿਬ, ਗੁਰਦੁਆਰਾ ਕੰਧ ਸਾਹਿਬ ਤੋਂ ਚੱਕਰੀ ਬਾਜ਼ਾਰ ਦੇ ਰਸਤੇ, ਕਿਉਂਕਿ ਜਿਹੜਾ ਤੰਗ ਬਾਜ਼ਾਰ ਆ ਉੱਥੇ ਅੱਜ ਤੱਕ ਕੋਈ ਵੀ ਸਾਡੀ ਇਹ ਮੌਕ ਡਰਿਲ ਜਾਂ ਸੇਫਟੀ ਸੰਬੰਧੀ ਕੋਈ ਵੀ ਨਹੀਂ ਹੋਈ। ਉਹ ਏਰੀਆ ਨੂੰ ਕਵਰ ਕਰਦੇ ਹੋਏ ਅਸੀਂ ਬਾਹਰ ਅ, ਨਹਿਰੂ ਗੇਟ, ਨਹਿਰੂ ਗੇਟ ਤੋਂ ਸਿਨੇਮਾ ਰੋਡ ਤੇ ਫਿਰ ਵਾਪਸੀ ਇੱਥੇ ਹੀ ਸਮਾਪਤੀ ਕਰਾਂਗੇ।
ਕਿਸੇ ਵੇਲੇ ਤੁਹਾਡਾ ਨੰਬਰ ਲੋਕਾਂ ਕੋਲ ਨਹੀਂ ਹੁੰਦਾ ਜੇ ਅਨਸੁਖਾਵੀਂ ਘਟਨਾ?
ਮੈਂ ਜ਼ਰੂਰ ਦੱਸਣਾ ਚਾਹਾਂਗਾ, ਸਾਡਾ ਜਿਹੜਾ ਐਮਰਜੈਂਸੀ ਨੰਬਰ ਆ ਇੱਕ ਸੌ ਬਾਰਾਂ ਨੰਬਰ ਆ ਵੈਸੇ, ਲੇਕਿਨ ਆਪਾਂ ਜਿਹੜਾ ਵਾ ਲੋਕਾਂ ਦੀ ਸਹੂਲਤਾਂ ਵਾ- ਸਹੂਲਤ ਵਾਸਤੇ ਇੱਥੇ ਇੱਕ ਆਪਣੇ ਕੰਟਰੋਲ ਰੂਮ 'ਚ ਮੋਬਾਈਲ ਨੰਬਰ ਵੀ ਰੱਖਿਆ ਗਿਆ, ਜਿਹਦਾ ਨੰਬਰ ਹੈ ਇਕਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਅੱਠ ਸੌ ਇੱਕ। ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਇਕਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਅੱਠ ਸੌ ਇੱਕ, ਜਿਹੜਾ ਵੀ ਚੌਵੀ ਘੰਟੇ ਸਾਡੇ ਕੰਟਰੋਲ ਰੂਮ 'ਚ ਚੱਲ ਰਿਹਾ। ਕਿਸੇ ਕਿਸਮ ਦੀ ਵੀ ਅਣਸੁਖਾਵੀਂ ਘਟਨਾ ਦੀ ਜਾਣਕਾਰੀ ਉੱਥੇ ਦਿੱਤੀ ਜਾ ਸਕਦੀ ਹੈ। ਫੌਰੀ ਤੌਰ ਤੇ ਉੱਥੇ ਜਿਹੜੀ ਸਾਡੀ ਟੀਮ ਉਪਲਬਧ ਹੋਏਗੀ ਉਹਨਾਂ ਦੀ ਸੇਫਟੀ ਵਾਸਤੇ, ਉਹਨਾਂ ਦੇ ਅ, ਪ੍ਰਬੰਧਾਂ ਨੂੰ ਦੇਖਣ ਵਾਸਤੇ।
ਸਰ, ਬਾਜ਼ਾਰ ਸ਼ਹਿਰ ਦੇ ਭੀੜੀਆਂ ਗਲੀਆਂ ਉਹਨਾਂ ਦੇ ਵਾਸਤੇ ਵੀ ਕੁਝ ਆਪਣੇ ਕੋਲ ਪ੍ਰਬੰਧ ਹੈਗੇ ਨੇ?
ਸਰ ਦੇਖੋ, ਬਾਜ਼ਾਰ
ਜੋ ਵੀ ਮੈਰਾਥਨ ਰੇਸ ਲਾ ਰਹੇ ਹਾਂ ਜਾਂ ਕੱਢ ਰਹੇ ਹਾਂ, ਪਬਲਿਕ ਨੂੰ ਦੱਸਣ ਵਾਸਤੇ ਵੀ ਫਾਇਰ ਸੇਫਟੀ ਆਪਾਂ ਕਿੱਦਾਂ ਕਰਨੀ ਹੈ, ਪਬਲਿਕ ਜਾਗਰੂਕ ਹੋਏਗੀ ਤੇ ਉਹਨਾਂ ਨੂੰ ਆਪਾਂ ਇਹ ਦੱਸਣਾ ਚਾਹੁੰਦੇ ਹਾਂ ਵੀ ਅੱਗ ਸਾਡੇ ਜਿੱਥੇ ਮਿੱਤਰ ਹੈ ਉੱਥੇ ਦੁਸ਼ਮਣ ਵੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਜਿਸ ਤਰ੍ਹਾਂ ਇਹਨਾਂ ਨੇ ਪਹਿਲੋਂ ਸਕੂਲਾਂ ਕਾਲਜਾਂ 'ਚ ਗੱਡੀਆਂ ਤੇ ਜਾ ਕੇ ਸਭ ਥਾਂ ਲੋਕਾਂ ਨੂੰ ਅਵੇਅਰ ਕੀਤਾ ਵਾ, ਉਸ ਤਰ੍ਹਾਂ ਅੱਜ ਅਸੀਂ ਪੈਦਲ ਕਰਕੇ ਸ਼ਹਿਰ ਦੇ ਵਿੱਚੋਂ ਲੰਘ ਕੇ ਉਹਨਾਂ ਹਿੱਸਿਆਂ ਵਿੱਚ ਜਿੱਥੇ ਗੱਡੀਆਂ ਨਹੀਂ ਜਾ ਸਕਦੀਆਂ ਤੇ ਆਮ ਪਬਲਿਕ ਦਾ ਪਹੁੰਚਣਾ ਔਖਾ ਹੈ, ਉਹਨਾਂ ਥਾਵਾਂ 'ਤੇ ਯਾਤਰਾ ਇੱਥੋਂ ਲੰਘ ਕੇ ਤੇ ਲੋਕੀ ਅਵੇਅਰ ਕਰਾਂਗੇ ਵੀ ਅਸੀਂ ਫਾਇਰ ਬ੍ਰਿਗੇਡ ਦਾ ਤੇ ਸਿਵਲ ਡਿਫੈਂਸ ਦਾ ਕੀ ਕੰਮ ਹੈ, ਤੇ ਜੇ ਤੁਹਾਨੂੰ ਕੋਈ ਮੁਸ਼ਕਲ ਕਿਸੇ ਕਿਸਮ ਦੀ ਆਉਂਦੀ ਹੈ ਤੇ ਜਿਹੜਾ ਨੀਰਜ ਜੀ ਨੇ ਨੰਬਰ ਦੱਸਿਆ ਉਸ ਨੰਬਰ ਤੇ ਝੱਟ ਟੈਲੀਫੋਨ ਕਰੋ।